ਅੱਛਾ, ਅੱਜ ਇੱਕ ਨਾ ਤੁਹਾਨੂੰ ਮੈਂ ਕਹਾਣੀ ਸੁਣਾਉਣਾ ਹੈ। ਇੱਕ ਤਾਂ ਸਾਡੇ ਜਿਹੜੇ ਬੰਦੇ ਆ,
ਹਾਂਜੀ,
ਜਿਹੜਾ ਲਾਲਚੀ ਬੰਦਾ ਹੁੰਦਾ ਉਹਦਾ ਢਿੱਡ ਨਹੀਂ ਭਰਦਾ।
ਹੂੰ।
ਜੇ ਉਹਨੂੰ ਮੰਨ ਲਾ ਵੀ ਰੱਬ ਨੇ 10 ਲੱਖ ਦੀ ਲੋੜ ਹੈ, 20 ਦੇ ਤਾ ਕਹੂਗਾ ਹੁਣ 30 ਦੇ ਦੇ, 30 ਦੇ ਤਾ ਕਹੂਗਾ 40 ਦੇ ਦੇ, ਹਨਾ?
ਹੂੰ। ਸਹੀ ਗੱਲ ਆ।
ਤੇ ਇੱਕ ਉਹਨੂੰ ਜੇ ਕਹੇ ਵੀ ਆਹ ਕੰਮ ਨਹੀਂ ਕਰਨਾ, ਪੰਜਾਬੀ ਨੇ ਲਾਜ਼ਮੀ ਕਰਨਾ।
ਹੂੰ।
ਉਹਨੇ ਕਹਿਣਾ ਇਹਦੇ 'ਚ ਪਤਾ ਨਹੀਂ ਕੀ ਗੱਲ ਹੈ ਜਿਹੜਾ ਤੋਂ ਰੋਕਿਆ ਜਾਂਦਾ, ਇਹ ਲਾਜ਼ਮੀ ਕਰੋ, ਚਾਹੇ ਜਿੱਡਾ ਮਰਜ਼ੀ ਰਿਸਕ ਹੋਵੇ ਉਹਦੇ 'ਚ।
ਸਹੀ ਗੱਲ ਆ। ਹੂੰ।
ਆਈਂ ਨਾ ਕੋਈ ਬੰਦਾ ਸੀ, ਕੋਈ ਸਾਧੂ ਰਹਿੰਦਾ ਸੀ, ਸਾਧੂ ਮਹਾਤਮਾ ਰਹਿੰਦਾ ਸੀ ਪੂਰਾ ਕਰਨੀ ਵਾਲਾ।
ਹੂੰ। ਅੱਛਾ।
ਤੇ ਉਹ ਡੇਲੀ ਉਹਦੇ ਲਈ ਪ੍ਰਸ਼ਾਦਾ ਲੈ ਕੇ ਜਾਇਆ ਕਰੇ।
ਠੀਕ ਆ।
ਡੇਲੀ।
ਹੂੰ।
ਸੰਗਤ ਹੋਰ ਵੀ ਬਹੁਤ ਜਾਂਦੀ, ਪਰ ਉਹਨੇ ਪ੍ਰਸ਼ਾਦਾ ਛਕਾ ਕੇ ਆਉਣਾ, ਉਹਦੇ ਕੋਲੇ ਬੈਠ ਕੇ ਪੂਰੀ ਸੇਵਾ ਕਰਨੀ ਸਾਧੂ ਦੀ, ਚਰਨ ਘੁੱਟਣੇ।
ਹੂੰ। ਅੱਛਾ। ਹੂੰ।
ਸਾਧੂ ਪੂਰਾ ਖੁਸ਼ ਹੋ।
ਅੱਛਾ।
ਇੱਕ ਦਿਨ ਉੱਠਿਆ ਹੀ ਨਾ ਬਾਬਾ, ਬੈਠੇ ਹੀ ਰਿਹਾ, ਬੈਠੇ ਹੀ ਰਿਹਾ।
ਹੂੰ। ਹੂੰ।
ਸੰਗਤ ਸਾਰੀ ਚਲੀ ਗਈ। ਸਾਧੂ ਕਹਿੰਦੇ ਤੂੰ ਨਹੀਂ ਜਾਣਾ ਭਗਤਾ ਅੱਜ?
ਹੂੰ।
ਕਹਿੰਦਾ ਜਾਣਾ ਕਿੱਥੇ ਆ, ਘਰੇ ਭੰਗ ਭੁੱਜਦੀ ਆ, ਭੁੱਖੇ ਮਰਦੇ ਆ, ਬੁਰਾ ਹਾਲ ਆ, ਕਿਰਪਾ ਕਰੋ,
ਹੂੰ।
ਧਨ ਦੀ ਕਮੀ ਹੈ।
ਹੂੰ।
ਸਾਧੂ ਹੱਸਿਆ, ਸਹੁਰੇ ਦੇ ਇੰਨੇ ਦਿਨ ਹੋ ਗਏ ਸਾਡੇ ਲਈ ਤਾਂ ਲਈ ਆ ਉਹਨਾਂ ਦੇ ਘਰੇ, ਕਹਿੰਦਾ ਭੰਗ ਭੁੱਜਦੀ ਹੈ।
ਹੂੰ। ਹੂੰ।
ਹੈਂ, ਉਹਨਾਂ ਨੇ ਚੱਕੀ ਚਾਦਰ, ਥੱਲਿਓਂ ਚੌ ਮੁਖੀਆ ਦੀਵਾ ਦੇਤਾ ਉਹਨੂੰ, ਚਾਰ ਮੂੰਹ ਵਾਲਾ।
ਹੂੰ। ਅੱਛਾ।
ਉਹ ਕਹਿੰਦਾ ਲੈ ਭਾਈ ਗੱਲ ਸੁਣ ਲਾ, ਇਹਦੀ ਇੱਕ ਪਾਸੇ ਵਾਲੀ ਬੱਤੀ ਲਾ ਕੇ ਐ ਉੱਤਰ ਨੂੰ ਚਲਿਆ ਜਾਈਂ, ਜਿੱਥੇ ਬੱਤੀ ਬੰਦ ਹੋ ਗਈ ਉੱਥੇ ਜਗ੍ਹਾ ਪੱਟ ਲਈ, ਖਜ਼ਾਨਾ ਮਿਲ।
ਹੂੰ। ਹੂੰ। ਅੱਛਾ।
ਜੇ ਨਾ ਢਿੱਡ ਭਰਿਆ ਫਿਰ ਐਸ ਦਿਸ਼ਾ ਨੂੰ ਚਲਿਆ ਜਾਈਂ, ਦੂਜੀ ਬੱਤੀ ਲਾ ਕੇ ਫਿਰ ਐਸ ਨੂੰ ਚਲਿਆ ਜਾਈਂ, ਦੱਖਣ ਨੂੰ ਨਹੀਂ ਜਾਣਾ।
ਹੂੰ। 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 ਅੱਛਾ।
ਇਹ ਗਲਤੀ ਨਾ ਕਰੀ। ਜੇ ਬਾਈ ਚਾਂਸ ਦੱਖਣ ਵੱਲ ਚਲਿਆ ਵੀ ਗਿਆ
ਹੂੰ। ਹੂੰ।
ਤੇ ਉੱਥੇ ਮਹਿਲ ਹੋਊਗਾ ਨਾ, ਮਹਿਲ ਹੋਊਗਾ, ਉਹਦੇ ਅੰਦਰ ਨਾ ਵੜੀਂ।
ਖਜ਼ਾਨਾ ਨਾ ਲਿਆਈ। ਹੂੰ। ਅੱਛਾ।
ਜੇ ਅੰਦਰ ਵੜ ਗਿਆ ਤੇ ਉਹਦੀਆਂ ਪੌੜੀਆਂ ਨਾ ਉਤਰੀਂ, ਇਹ ਗੱਲ ਯਾਦ ਰੱਖੀਂ।
ਅੱਛਾ।
ਉਹ ਕਹਿੰਦਾ ਸੱਤ ਬਚਨ ਜੀ। ਚਲੋ ਦਿਨ ਚੜ੍ਹਿਆ, ਉਹਨੇ ਵੀ ਕੱਢਿਆ ਚਮਕੀਆ ਦੀਵਾ, ਲਾਈ ਇੱਕ ਪਾਸੇ ਬੱਤੀ ਤੇ ਤੁਰ ਪਿਆ ਇੱਕ ਪਾਸੇ ਨੂੰ।
ਹੂੰ। ਹੂੰ। ਅੱਛਾ।
ਤੇ ਜਦੋਂ ਗਿਆ ਉਹ ਜਿੱਥੇ ਬੱਤੀ ਬੰਦ ਹੋਈ, ਉਹਨੇ ਪੱਟਿਆ ਬਾਬਾ, ਨਿਕਲਿਆ ਸੋਨਾ।
ਅੱਛਾ। ਹੂੰ।
ਉਹਨੇ ਆਖਿਆ ਯਾਰ ਆਹ ਤਾਂ ਨਜ਼ਾਰਾ ਹੀ ਆ ਗਿਆ,
ਲਾਗੇ ਰੰਗ।
ਤੇ ਹੁਣ ਢਿੱਡ ਨਹੀਂ ਭਰਿਆ।
ਅੱਛਾ।
ਦੂਜੇ ਦਿਨ ਫੇਰ ਬੱਤੀ ਜਗਾ ਲਈ ਉਹਨੇ, ਦੂਜੀ, ਉਧਰੋਂ ਭਰਾਵਾ ਹੀਰੇ ਮੋਤੀ ਨਿਕਲੇ।
ਹੂੰ। ਹੂੰ। ਅੱਛਾ।
ਉਹਨੇ ਆਖਿਆ ਯਾਰ ਗੱਲ ਤਾਂ ਬਣ ਗਈ, ਤੀਜੀ ਵੀ ਜਗਾ।
ਹੂੰ।
ਉਹਨੇ ਤੀਜੀ ਵੀ ਜਗਾ ਲਈ।
ਅੱਛਾ।
ਜਿਉਂ ਤੁਰਿਆ ਜਾ ਕੇ ਜਿੱਥੇ ਬੱਤੀ ਬੰਦ ਹੋਈ, ਜਦੋਂ ਪੱਟਿਆ ਮੋਹਰਾਂ ਨਿਕਲ ਆਈਆਂ
ਅੱਛਾ।
ਤੇ ਬਹਿ ਗਿਆ ਘਰੇ।
ਹੂੰ।
ਕਹਿੰਦਾ ਯਾਰ ਦੱਖਣ ਵਾਲੇ ਪਾਸੇ ਕੀ ਹੋਇਆ? ਮਹਿਲ ਵੀ ਕਹਿੰਦਾ ਸੀ ਬਾਬਾ। ਨਹੀਂ ਯਾਰ ਜਾਣਾ ਨਹੀਂ ਕਹਿੰਦਾ, ਮਨਾ ਕਰਿਆ ਆਪਾਂ ਨੂੰ, ਆਪਣਾ ਘਰ ਪੂਰਾ ਹੋ ਗਿਆ ਯਾਰ, ਬਹੁਤ ਧੰਨ ਹੈ।
ਹਾਂ।
ਕਹਿੰਦਾ ਹੋ ਸਕਦਾ ਯਾਰ ਬਾਬੇ ਨੇ ਰਾਖਵਾ ਰੱਖਿਆ ਹੋਵੇ ਉਧਰਲਾ ਖਜ਼ਾਨਾ ਕਿਸੇ ਹੋਰ ਲਈ, ਤਾਂ ਕਹਿੰਦਾ ਹੋਵੇ ਵੀ ਤੂੰ ਨਾ ਜਾਈਂ, ਵੀ ਸਾਰਾ ਹੀ ਨਾ ਇਹ ਲੈ ਜੇ ਹਨਾ, ਵੀ ਮਨਾ ਚੱਲ ਗਏ
ਹਾਂ ਹਾਂ। ਹੂੰ ਹੂੰ। ਦੇਖੀਏ ਜਾ ਕੇ,
ਲਿਆਈਏ ਉਹ ਵੀ, ਵੀ ਬਾਬਾ ਹੋਰ ਕਿਸੇ ਵਾਸਤੇ ਰੱਖੀ ਬੈਠਾ ਤੇ ਚੱਲ ਗਏ, ਜ਼ਰੂਰੀ ਜਾਣਾ ਆਪਾਂ।
ਹੂੰ ਹੂੰ
ਉਹੀ ਗੱਲ ਭਰਾਵਾ, ਜੜ ਦੀ ਬੱਤੀ ਚੌਥੇ ਪਾਸੇ ਵੀ ਸੱਜਣ ਨੇ।
ਹੂੰ। ਅੱਛਾ।
ਤੁਰ ਪਿਆ।
ਹੂੰ
ਸਾਹਮਣੇ ਇੱਕ ਮਹਿਲ ਦਿਸਿਆ ਉਹਨੂੰ।
ਹੂੰ।
ਮਹਿਲ ਦੇ ਦਰਵਾਜ਼ੇ ਤੇ ਆ ਕੇ ਦੀਵਾ ਬੰਦ ਹੋ ਗਿਆ। ਕਹਿੰਦਾ ਹੈ ਹੈ ਹੈ, ਇਹ ਤਾਂ ਆਪਣਾ ਹੋ ਗਿਆ।
ਹੂੰ
ਉਹਨੇ ਦਰਵਾਜ਼ਾ ਖੋਲ੍ਹ ਲਿਆ।
ਹੂੰ।
ਦਰਵਾਜ਼ਾ ਖੋਲ੍ਹ ਕੇ ਕਹਿੰਦਾ ਯਾਰ ਸਾਧੂ ਕਹਿੰਦਾ ਸੀ ਅੰਦਰ ਨਹੀਂ ਵੜਨਾ, ਪਰ ਵੜ ਗਿਆ।
ਹੂੰ। ਅੱਛਾ।
ਜਦੋਂ ਵੇਖਿਆ ਬਾਬਾ ਡੱਕਿਆ ਪਿਆ ਸੋਨੇ ਹੀਰਿਆਂ ਨਾਲ ਮਹਿਲ। ਮੈਂ ਕਹਿੰਦਾ ਕਿਹੜੀ ਕਮੀ ਉੱਥੇ।
ਅੱਛਾ।
ਪਰ ਉਹ ਕਹਿੰਦਾ ਯਾਰ ਪੌੜੀਆਂ ਨਾ ਉਤਰੀ, ਕਹਿੰਦਾ ਸੀ ਉੱਥੇ ਲੱਗਦਾ ਹੋਰ ਵੀ ਜ਼ਿਆਦਾ ਖਜ਼ਾਨਾ ਪਿਆ, ਐਦੂ ਵੀ ਲਾਲਚ।
ਹੂੰ ਹੂੰ।
ਕਹਿੰਦਾ ਉੱਧਰ ਵੀ ਚੱਲ। ਉਧਰੋਂ ਉਹਨੂੰ ਆਵਾਜ਼ ਆਉਣ ਲੱਗੀ ਮਿੱਠੀ ਮਿੱਠੀ ਧੁਨ ਜੀ ਦੀ।
ਅੱਛਾ।
ਕਹਿੰਦਾ ਯਾਰ ਚੱਲ ਯਾਰ, ਹੈਗਾ ਕੋਈ ਪਰੀ ਪੁਰੀ ਹੋਊ।
ਹੂੰ ਹੂੰ।
ਉੱਤਰ ਗਿਆ ਬਾਬਾ। ਗਾਂਹ ਜਾ ਕੇ ਕੀ ਵੇਂਹਦਾ ਹੈ, ਇੱਕ ਬਜ਼ੁਰਗ ਬੈਠਾ, ਉਹਦੀ ਬਰਫ਼ ਵਰਗੀ ਚਿੱਟੀ ਦਾੜ੍ਹੀ ਹੈ ਤੇ ਚੱਕੀ ਚਲਾਈ ਜਾਂਦਾ।
ਹੂੰ। ਅੱਛਾ।
ਚੱਕੀ ਦਾ ਗੇੜਾ ਬੰਨੀ ਤੁਰਿਆ ਆਉਂਦਾ।
ਅੱਛਾ।
ਜਦੋਂ ਵੇਖਿਆ ਉਹਨੇ, ਕਹਿੰਦਾ ਹਾਂ ਵੀ ਤੂੰ ਕੌਣ ਆ ਭਗਤਾ? ਉਹ ਹੱਸਿਆ।
ਹੂੰ।
ਉਹਨੇ ਬੰਦਾ ਵੇਖ ਕੇ ਹੱਸਿਆ।
ਅੱਛਾ।
ਉਹ ਕਹਿੰਦਾ ਕਿਵੇਂ ਆਇਆ?
ਹੂੰ
ਬਾਅਦ 'ਚ ਕਹਿੰਦਾ ਤੁਸੀਂ ਕੌਣ ਹੈ? ਉਹ ਕਹਿੰਦਾ ਮੈਨੂੰ ਨਾ ਪੁੱਛ, ਆਪਣਾ ਮਹਿਲ ਹੈ ਇਹ ਮੇਰਾ,
ਹੂੰ ਹੂੰ
ਤੇ ਹੁਣ ਕਹਿੰਦਾ ਤੇਰੇ ਨਾਂ ਕਰਨਾ ਪੈਣਾ, ਤੂੰ ਆ ਗਿਆ ਯਾਰ।
ਹੂੰ।
ਫੁੱਟ ਗਏ ਲੱਡੂ ਮਨ ਚ।
ਹੂੰ।
ਗੱਲ ਤਾਂ ਬਣ ਗਈ।
ਹੂੰ।
ਬਜ਼ੁਰਗ ਕਹਿੰਦਾ ਤੇਰੀ ਹੁਣ ਸੇਵਾ ਪਾਣੀ ਵੀ ਕਰਨੀ ਪੈਣੀ ਐ, ਉਰਾਂ ਆ। ਕਹਿੰਦਾ ਇੱਥੇ ਬੈਠ ਤੇ ਚੱਕੀ ਨਹੀਂ ਖੜਨ ਦੇਣੀ, ਗੇੜਾ ਦੇਣ ਲੱਗ ਜੀ।
ਹੂੰ।
ਉਹ ਭਰਾਵਾ ਚੱਕੀ ਦਾ ਗੇੜਾ ਦੇਣ ਲੱਗ ਗਿਆ, ਬਹਿ ਗਿਆ।
ਹੂੰ।
ਚੱਕੀ ਲੱਗ ਗਿਆ ਗੇੜਨ ਉਹ ਵੀ।
ਹੂੰ।
ਚੱਕੀ ਗੇੜੀ ਗਿਆ ਤੇ ਬਜ਼ੁਰਗ ਥੋੜੀ ਜਿਹੀ ਬਾੜ ਜਾ ਕੇ ਹੱਸਿਆ ਖੜ ਕੇ।
ਹੂੰ।
ਉਹ ਕਹਿੰਦਾ ਹੱਸਦੇ ਕਿਉਂ ਆ ਬਜ਼ੁਰਗੋ?
ਹੂੰ।
ਉਹ ਕਹਿੰਦਾ ਜਿਹੜੇ ਸਾਧ ਤੋਂ ਦੀਵਾ ਲੈ ਕੇ ਆਇਆ ਨਾ, ਉਸੇ ਸਾਧ ਤੋਂ ਹੀ ਮੈਂ ਲਿਆਇਆ ਸੀ। ਉਹਨੇ ਮੈਨੂੰ ਵੀ ਰੋਕਿਆ ਸੀ ਵੀ ਮਹਿਲ ਵੱਲ ਨਾ ਜਾਈਂ।
ਹੂੰ। ਹਾਂ। ਹਾਂ।
ਅੱਜ ਤੋਂ ਕਹਿੰਦਾ 6-7 ਸਾਲ ਦੀ ਗੱਲ ਹੈ,
ਹਾਂ।
ਮੈਂ ਉਦੋਂ ਦਾ ਚੱਕੀ ਗੇੜੀ ਜਾਂਦਾ ਇੱਥੇ।
ਹਾਂ।
ਉਹ ਕਹਿੰਦਾ ਕਿਉਂ? ਕਹਿੰਦਾ ਜੇ ਚੱਕੀ ਰੁਕ ਗਈ ਮਹਿਲ ਡਿੱਗ ਪੈਣਾ ਉੱਤੇ।
ਅੱਛਾ।
ਕਹਿੰਦਾ ਇਹਨੂੰ ਸਰਾਪ ਹੈ।
ਹਾਂ।
ਉਹ ਕਹਿੰਦਾ ਲੈ।
ਹੂੰ।
ਉਹ ਕਹਿੰਦਾ ਹਾਂ। ਕਹਿੰਦਾ ਹੁਣ?
ਹੂੰ।
ਕਹਿੰਦਾ ਹੁਣ ਮੈਂ ਤਾਂ ਚੱਲਿਆ ਭਗਤਾ, ਕੋਈ ਹੋਰ ਵੇਖਾਂਗੇ ਜਦੋਂ ਆਊਗਾ, ਹੁਣ ਚੱਕੀ ਗੇੜੀ ਚੱਲ, ਜੇ ਖੜ ਗਈ ਮਹਿਲ ਡਿੱਗ ਪਊ।
ਅੱਛਾ। ਹਾਂ।
ਵਿਚਾਰਾ ਬਹਿ ਗਿਆ ਗੇੜੇ ਤੇ।
ਅੱਛਾ।
ਜਿਉਂ ਲੱਗਿਆ ਚੱਕੀ ਗੇੜ ਤਾਂ ਉਹਨੇ, ਜੇ ਛੱਡੇ ਤਾਂ ਮਹਿਲ ਡਿੱਗੇ।
ਹਾਂਜੀ।
ਤੇ ਇੱਕ ਵਾਰੀ ਪਛਤਾਵੇ ਵੀ ਮੈਂ ਕਾਹਤੋਂ ਪੰਗਾ ਲੈ ਲਿਆ।
ਹਾਂ।
ਹਨਾ, ਉਹ ਕਹਿੰਦੇ ਵੀ ਲਾਲਚ ਆ ਜਿਹੜਾ ਵੀ ਢਿੱਡ ਨਹੀਂ ਭਰਿਆ, ਅਖੀਰ ਨੂੰ ਚੱਕੀ ਨਾਲ ਜਾ ਬੇੜੀਆਂ ਲਾਈਆਂ ਆਪਦੀਆਂ।
ਹੂੰ। ਵੀਡੀਓ ਬਣਾਈ ਹਾਂਜੀ।
ਉਹ ਬਾਬਾ ਪਿੱਛਾ ਛੁਡਾ ਗਿਆ, ਉਹ ਫਾੜਿਆ ਗਿਆ, ਉੱਥੇ ਹੀ ਬੇਗੇੜੀ ਜਾਂਦਾ ਚੱਕੀ। ਇਸ ਕਰਕੇ ਕਹਿੰਦੇ ਵੀ ਜਿੰਨਾ ਰੱਬ ਨੇ ਦਿੱਤਾ ਉਹਦੇ 'ਚ ਸਬਰ ਕਰੋ।
ਹੂੰ। ਹੂੰ।
ਜੇ ਜ਼ਿਆਦੇ ਲਵਾਂਗੇ ਕਈ ਵਾਰੀ ਚੱਕੀ ਨੇ ਕੋਲੇ ਨਾ ਲੈ ਜੇ ਕੋਈ, ਹਨਾ, ਕੋਈ ਇਹੋ ਜਿਹਾ ਧਾਨ ਆ ਗਿਆ ਚੱਕੀ ਗੇੜਨ ਲਾ ਤੇ ਵੀ ਗੇੜੀ ਚੱਲ, ਜੇ ਖੜ ਗਈ ਤਾਂ ਮਨਾ ਮੌਤ ਹੋ ਜੂ।
ਹਾਂ। ਹੂੰ। ਹਾਂ, ਲਾਲਚ ਮਾਰ ਜਾਂਦਾ ਬੰਦੇ ਨੂੰ।
ਲਾਲਚ ਮਾਰ ਜਾਂਦਾ ਬੰਦੇ ਨੂੰ।
ਹੂੰ।
ਤੇ ਇਹਦਾ ਮਤਲਬ ਕਿ ਓਨਾ ਹੀ ਕਮਾਓ। ਜਿਵੇਂ ਇੱਕ ਡਾਕਟਰ ਸੀ ਸਾਡਾ ਬਾਈ,
ਠੀਕ ਆ ਜੀ, ਕਹਿ ਦੂੰਗਾ, ਵੀਡੀਓ ਬਣਾਈ ਜਾਂਦੇ।
ਉਹਨਾਂ ਕੰਮ ਕਰਦਾ ਸੀ ਜਾੜਾਂ ਦਾ, ਦੰਦਾਂ ਦਾ ਡਾਕਟਰ ਸੀ ਉਹ।
ਹਾਂ ਹਾਂ।
ਤੇ ਨਸ਼ੇ ਲੱਗ ਗਿਆ ਡਾਕਟਰ।
ਅੱਛਾ।
ਡਾਕਟਰ ਲੱਗ ਗਿਆ ਨਸ਼ੇ, ਨਸ਼ਾ ਲੱਗ ਗਿਆ ਜ਼ਿਆਦੇ ਕਰਨ।
ਹੂੰ।
ਤੇ ਡਾਕਟਰ ਨੂੰ ਲੋੜ ਹੁੰਦੀ ਸੀ ਹੁਣ ਪੈਸਿਆਂ ਦੀ।
ਅੱਛਾ।
ਤੜਕੇ ਉਹਨੇ ਲੇਟ ਉੱਠਣਾ ਤੇ ਲੇਟ ਆਉਣਾ।
ਹੂੰ। ਅੱਛਾ।
ਆਉਂਦਿਆਂ ਨੂੰ ਮਰੀਜ਼ ਬੈਠੇ ਹੁੰਦੇ।
ਹਾਂ।
ਉਹਨੇ ਆਉਣ ਸਾਰ ਆ ਜਾ ਵੀ ਫਲਾਣਿਆ, ਕੱਢ ਪੈਸੇ। ਇੱਕ ਨਾਲ ਹੁੰਦਾ ਸੀ ਡਰਾਈਵਰ ਉਹਦਾ, ਉਹ ਵੀ ਨਸ਼ੇ ਵਾਲਾ ਹੀ ਸੀ।
ਅੱਛਾ।
ਉਹਨੂੰ ਕਹਿਣਾ ਪੈਸੇ ਫੜੀ ਚੱਲ ਕਰਾਂ, ਪੈਸੇ ਫੜੀ ਚੱਲ।
ਹਾਂ, ਸਹੀ ਗੱਲ ਹੈ।
ਉਹਨੇ ਕਹਿਣਾ ਕਿ ਉਸਤਾਦ ਜੀ 2000 ਹੋ ਗਿਆ। ਅੱਛਾ ਵੀ ਸਾਡਾ ਲੰਚ ਦਾ ਟਾਈਮ ਹੋ ਗਿਆ, ਬਹਿ ਜਾਓ।
ਅੱਛਾ।
ਇਹ ਕਿਹੜਾ ਲੰਚ ਆ, ਹੁਣ ਤਾਂ ਆਇਆ।
ਹਾਂ।
ਬੈਠੋ ਬੈਠੋ, ਲੰਚ ਦਾ ਟਾਈਮ ਹੈ, ਬੈਠੋ।
ਅੱਛਾ।
ਉਹਦੀ ਗੱਡੀ ਚੱਕਣੀ ਨਸ਼ੇ ਨੂੰ, ਉਧਰੋਂ ਫੁੱਲ ਹੋ ਕੇ ਆਉਣਾ, ਪਤਾ ਨਹੀਂ ਕਿਹੜੀ ਜਾੜ ਪਲਾਸ ਪਾ ਲੇ, ਕੋਈ ਸਮਝ ਹੀ ਨਹੀਂ ਆਉਂਦੀ।
ਅੱਛਾ। <laughs> ਅੱਛਾ।
ਆਨਾ ਹੋਇਆ ਵਾ। ਆ ਕਰ ਆ ਕਰ, ਗਾਂ ਵਾਲੇ ਦਾ ਆ ਕਰਾ ਕਿਹੜਾ ਪਵਾਉਂਦਾ ਈ।
ਹਾਂ ਹਾਂ। ਹਾਂ।
ਭਰਾਵਾ ਜਿੱਦੇ ਪੈਸੇ ਨਾ ਬਣਨੇ, ਪਹਿਲਾਂ ਤਾਂ ਉਹ ਤਾਂ ਮੱਸਿਆ ਵੀ ਫ੍ਰੀ ਲਾਇਆ ਕਰੇ।
ਹਾਂ। ਅੱਛਾ।
ਮੱਸਿਆ ਪੁੰਨਿਆ ਤੇ ਮੈਂ ਪੈਸਾ ਨਹੀਂ ਲੈਂਦਾ ਕਹਿੰਦਾ, ਫ੍ਰੀ ਹੈ।
ਹਾਂ। ਅੱਛਾ।
ਲੋਕਾਂ ਨੇ ਕਿਹਾ ਧਾਰਮਿਕ ਬੰਦਾ ਹੈ ਵੀ ਮੱਸਿਆ ਪੁੰਨਿਆ ਤੇ ਪੈਸਾ ਨਹੀਂ ਲੈਂਦਾ।
ਹਾਂ। ਹਾਂ।
ਲੋਕ ਜ਼ਿਆਦੇ ਆਉਣ ਲੱਗ ਗਏ।
ਅੱਛਾ।
ਹੁਣ ਉਧਰੋਂ ਨਸ਼ਾ ਵੱਧ ਗਿਆ।
ਹੂੰ।
ਨਸ਼ਾ ਵੱਧ ਗਿਆ ਤੇ ਫਿਰ ਪੁੰਨਿਆਂ ਤੇ ਵੀ ਕਿਹਾ ਕਰੇ ਲਿਆਓ।
ਹੂੰ।
ਉਹ ਕਹਿੰਦੇ ਵੀ ਮੱਸਿਆ ਪੁੰਨਿਆ ਤੇ ਬਾਬਾ ਜੀ ਨਾਲੇ ਫ੍ਰੀ ਹੁੰਦੇ ਡਾਕਟਰ ਸਾਹਿਬ ਆਪਾਂ।
ਹੂੰ।
ਕਹਿੰਦਾ ਨਹੀਂ ਹੁਣ ਥੋੜੀ ਜਿਹੀ ਫੀਸ ਰੱਖੀ ਹੈ।
ਅੱਛਾ।
ਕਹਿੰਦਾ ਮੰਨਦਾ ਮੱਸਿਆ ਪੁੰਨਿਆ ਤੇ ਵੀ ਲੋੜ ਹੁੰਦੀ ਹੈ।
ਹਾਂ।
ਕਹਿੰਦਾ ਮੱਸਿਆ ਪੁੰਨਿਆ ਤੇ ਨਸ਼ਾ ਤਾਂ ਜ਼ਰੂਰੀ ਹੈ।
ਹਾਂ।
ਕਹਿੰਦਾ ਉਹ ਲਿਆਓ ਬਈ ਪੈਸੇ।
ਹਾਂ।
ਹੁਣ ਜੇ ਹੁਣ ਪੈਸੇ ਜਮੇ ਹੀ ਨਹੀਂ ਬਣੇ ਤੇ ਉਹਨੇ ਡਰਾਈਵਰ ਨੇ ਕਹਿਣਾ ਵੀ ਆਪਣੇ ਕੋਲੇ ਅੱਜ ਐ ਨਹੀਂ ਮਰਾਂਗੇ, ਖੜ ਜਾ।
ਹਾਂ। ਹਾਂ।
ਉਹਨੇ ਕਹਿਣਾ ਆ ਗਿਆ, ਜੇ ਬੰਦਾ ਆ ਗਿਆ, ਓਏ ਹੋਏ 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 ਹੋਏ, ਕਿਵੇਂ ਤੁਰਿਆ ਕਿਵੇਂ ਫਿਰਦਾ, ਰੋਟੀ ਖਾ ਲੈਂਦਾ? ਹਾਂ।
ਹਾਂ।
ਓਹੋ ਕਿਵੇਂ ਖਾਂਦਾ ਤੂੰ?
ਹਾਂ।
ਉਹ ਤੇਰੀ ਤਾਂ ਅਕਲ ਦਾੜ ਨੇ ਤਾਂ ਜਮਾ ਹੀ ਮਾਰਤਾ ਕੰਮ, ਤੇ ਤਾਂ ਕੈਂਸਰ ਬਣ ਜਾਣਾ, ਅਕਲ ਦਾੜ ਤਾਂ ਜਾਣ ਵਾਲੀ ਹੈ ਤੇਰੀ।
ਹਾਂ। ਹਾਂ। ਹਾਂ।
ਫੇਰ ਡਾਕਟਰ ਸਾਹਿਬ ਪੱਟਣੀ ਪੈਣੀ ਹੈ, ਉਹਦਾ 2500 ਰੁਪਈਆ ਲੱਗੂ।
ਉਹਦਾ 2500। ਹੂੰ।
ਉਹਨੇ ਕਹਿਣਾ ਮਿੰਟ ਮਾਰ ਪੱਟ ਦੇ, ਕੈਂਸਰ ਨਾ ਹੋ ਜੇ।
ਹਾਂ।
ਲਾ ਕੇ ਟੀਕਾ ਖੜੱਚ ਦੇਣੇ ਕੱਢ ਦਿੰਦੇ ਜਾੜੂ ਹੀ।
ਹਾਂ, ਅਕਲ ਜਾੜ ਅਗਲੇ ਦੀ ਪੂਈ ਕੱਢ ਦੇਣੀ।
ਹਾਂ ਕੀ ਹਾਲ, ਉਹਨੇ ਕਹਿਣਾ ਅਗਲਾ ਯਾਰ ਕੱਢ ਲਈ, 2500 ਲੈ ਲਿਆ, ਲੰਚ ਟਾਈਮ ਹੋ ਗਿਆ ਬਈ, ਚੱਲ ਬਈ, ਇੱਕ ਮਰੀਜ਼ ਤੋਂ ਹੀ ਕੰਮ ਹੋ ਗਿਆ ਹਨਾ।
ਠੀਕ ਆ। ਹਾਂ। ਹਾਂ।
ਉਹ ਮੈਂ ਕਿਹਾ ਬੜਾ ਯਾਰ ਉਹ ਮੈਂ ਕਿਹਾ ਕਿਹੋ ਜਿਹਾ ਘਰੇ ਇੱਥੇ ਹੁੰਦਾ ਸੀ ਫਾਟਕਾਂ ਤੇ ਬਾਬਾ, ਦੰਦ ਜਾੜਾਂ ਪੱਟਦਾ ਹੁੰਦਾ ਸੀ ਪਹਿਲਾਂ ਮੋਗੇ ਹੁੰਦਾ ਸੀ ਨਾ, ਉਹਨੇ ਤੇਲ ਮਲੀ ਜਾਣਾ, ਤੇਲ ਮਲੀ ਜਾਣਾ, ਮੇਰੇ ਵਰਗਾ ਨਾਲ ਗਿਆ ਹੁੰਦਾ ਸੀ ਜਾੜ ਕਢਾਉਣ।
ਅੱਛਾ। ਹਾਂ, ਹੈਗਾ ਸੀਗਾ, ਹਾਂ। ਹਾਂ। ਹਾਂ।
ਜਦੋਂ ਟ੍ਰੇਨ ਆ ਗਈ, ਜੋ ਟ੍ਰੇਨ ਨੇ ਹਾਰਨ ਮਾਰਨਾ, ਉਹਨੇ ਪੱਟ ਦੇਣੀ।
ਅੱਛਾ।
ਮੁੜ ਕੇ ਉਹਨੇ ਰੂੰ ਦਾ ਬੰਬਾ ਦੇ ਦੇਣਾ, ਹੁਣ ਬੋਲਿਆ ਜਾਣਾ ਅਗਲੇ ਤੋਂ ਬਈ ਰਾਟ ਪਿਆ ਹੁੰਦਾ ਸੀ ਹਨਾ।
ਆ ਸਹੀ ਆ, ਜਮਾਂ ਸਹੀ ਗੱਲ ਆ ਤੇਰੀ ਬਾਬਾ, ਇਹ ਜਮਾਂ ਸਹੀ ਗੱਲ ਆ।
ਮੁੜ ਕੇ ਆਟੋ 'ਚ ਬਹਿ ਜਾਣਾ ਅਗਲੇ ਨੇ, ਨਾਲ ਦੇ ਨੇ ਕਰੀ ਜਾਣਾ, ਵੇਖ ਲੈ ਯਾਰ ਕਿੱਡਾ ਤਗੜਾ ਡਾਕਟਰ, ਪਤਾ ਹੀ ਨਹੀਂ ਲੱਗਣ ਦਿੱਤਾ ਪਤੰਦਰ ਨੇ ਹਨਾ, ਤੇਰੀ ਤਾਂ ਯਾਰ ਸੀ ਵੀ ਨਹੀਂ ਕਰੀ ਯਾਰ ਤੂੰ ਤਾਂ। ਉਹ ਬਾਅਦ ਚ ਅੱਧੇ ਪੌਣੇ ਘੰਟੇ ਬਾਅਦ ਬੋਲਦਾ ਸੀ, ਕੰਜਰ ਦਿਆ ਮੈਂ ਤਾਂ ਚੀਕ ਬਹੁਤ ਵੱਡੀ ਮਾਰੀ ਸੀ, ਮੇਰਾ ਤਾਂ ਰਾਟ ਪਵਾਤਾ, ਮੈਂ ਤਾਂ ਹੁਣ ਬੋਲਣ ਜੋਗਾ ਹੋਇਆ।
ਉਹ ਬੈਠਾ ਵੀ। ਹਾਂ।
ਉਹਨੇ ਪੱਟੀ ਉਦੋਂ ਜਦੋਂ ਟ੍ਰੇਨ ਨੇ ਹਾਰਨ ਮਾਰਿਆ, ਮੇਰੀ ਚੀਕ ਕਾਹਦੀ ਸੁਣਨੀ ਸੀ।
ਉਹ ਜਦੋਂ ਜਿੰਨਾ ਟਾਈਮ ਟ੍ਰੇਨ ਲੰਘੀ, ਉਹਨੇ ਟਾਈਮ ਦੇ ਵਿੱਚ ਉਹਨੇ ਕੰਮ ਕਰ ਦੇਣਾ।
ਉਹਨੇ ਟਾਈਮ 'ਚ ਭਲਾ ਸਾਰੇ ਦੰਦ ਪਟਾ ਲਾ ਉਦੋਂ।
ਇੱਕ ਬੈਠਾ ਵੀ ਬਾਬਾ ਐ ਹੁੰਦਾ ਸੀ ਜਿਵੇਂ ਜੁੱਤੀਆਂ ਕੱਢਣ ਵਾਲਾ, ਹਨਾ?
ਆਹ ਉਵੇਂ ਹੀ ਬੈਠੇ ਨੇ ਮੋਚੀਆਂ, ਇੱਧਰਲੇ ਪਾਸੇ ਪਾਟੇ ਜੇ ਨੋਟ ਪਟਾਉਣ ਵਾਲਾ ਬੈਠਾ ਹੁੰਦਾ, ਇੱਧਰ ਉਹ ਬੈਠਾ ਹੁੰਦਾ ਸੀ।
ਹਾਂ, ਮੋਚੀਆਂ ਵਾਂਗੂ ਹੀ ਬੈਠਾ ਹੁੰਦਾ।
ਉਹਨੂੰ ਪਤਾ ਹੁੰਦਾ ਸੀ ਵੀ ਟ੍ਰੇਨ ਆਉਣ ਵਾਲੀ ਐ, ਉਹਨੇ ਤੇਲ ਹੀ ਮਲੀ ਜਾਣਾ ਜੜ ਤੇ।
ਹਾਂ।
ਮੈਂ ਕਹਿੰਦਾ ਟੈਨਸ਼ਨ ਨਾ ਲਓ, ਆਈ ਆ ਨਾ, ਟੈਨਸ਼ਨ ਨਾ ਲਓ, ਆਈ ਆ ਨਾ।
ਅੱਛਾ। ਹਾਂ। ਹਾਂ।
ਕੱਢ ਕੇ ਅਗਲੇ ਦੇ ਹੱਥ ਤੇ ਟ੍ਰੇਨ 'ਚ, ਇੱਕ ਦਿਨ ਦੂਜੀ ਪੱਟ ਕੇ ਧਰਤੀ ਹੱਥ ਤੇ ਉਹ ਬੈਠਾ ਹੈ, ਉਹਦੇ ਨਾਲ ਦਾ ਕਹਿੰਦਾ ਚੱਲ ਗਏ, ਕਹਿੰਦਾ ਲੈ ਲੈ।
ਹੂੰ।
ਉਹ ਕਹਿੰਦਾ ਬਈ ਵਾਹ ਡਾਕਟਰ ਸਾਹਿਬ, ਕਹਿੰਦਾ ਨਹੀਂ ਤਾਂ ਰਾਤ ਪਵਾ ਦਿਆ, ਤੁਸੀਂ ਤਾਂ ਟੀਕਾ ਵੀ ਨਹੀਂ ਲਾਇਆ, ਸੁੰਨ ਵੀ ਨਹੀਂ ਕਰਿਆ, ਹਿੱਲਣ ਵਾਲੀ ਜਾੜ ਦਾ ਕੀ ਕਰਨਾ ਹੁੰਦਾ, ਕਹਿੰਦਾ ਜਾੜ ਤਾਂ ਪਹਿਲਾਂ ਅੱਧੀ ਹਿੱਲੀ ਵੀ ਸੀ।
ਹੂੰ। ਹੂੰ।
ਉਹ ਮੁੜ ਕੇ ਉਹ ਬੋਲਿਆ ਅੱਧੇ ਪੌਣੇ ਘੰਟੇ ਬਾਅਦ, ਕਹਿੰਦਾ ਖਸਮਾ ਹਿੱਲਣ ਵਾਲੀ ਤਾਂ ਪੱਟੀ ਨਹੀਂ, ਤੂੰ ਤਾਂ ਦੂਜੀ ਕਰਤੀ।
ਅੱਛਾ।
ਅੱਛਾ, ਕਹਿੰਦਾ ਮੈਲਾ ਤਾਂ ਹੀ ਨਹੀਂ ਬੰਦ ਹੁੰਦਾ, ਡਾਕਟਰ ਦੇ ਲੈ ਜਾਓ ਇਹਨੂੰ, ਫਿਰ ਹੋਰ ਪੱਟਦੀ ਹੈਂ। ਇਹ ਕਰਕੇ ਵੀ ਡਾਕਟਰ ਵੀ ਵੇਖ ਲਿਆ ਕਰੋ ਅੱਜ ਕੱਲ੍ਹ ਹੈਂ।
ਸਹੀ ਗੱਲ ਹੈ। ਹਾਂ, ਕਈ ਵਾਰੀ ਚਿੱਟੇ ਵਾਲਾ ਵੀ ਹੁੰਦਾ।
ਹਾਂ, ਇੱਕ ਸਾਡੇ ਪਿੰਡ ਹੈਗਾ ਬਾਈ, ਹੁਣ ਡਾਕਟਰ ਕਹਿੰਦੇ ਐਂ ਕਰ ਦਿੰਦਾ ਐ,
ਅੱਛਾ। ਹੂੰ।
ਬੁਖਾਰ ਹੈ ਹੈਂ।
ਹੂੰ।
ਉਹ ਮੈਂ ਕਿਹਾ ਪਹਿਲਾਂ ਬੰਦਾ ਦੀਦਾ ਤੈਨੂੰ ਕਿੱਥੇ ਬੈਠਾ, ਬੁਖਾਰ ਤਾਂ ਫੇਰ ਵੇਖ ਲਈ ਇਹਦਾ, ਹੈਂ, ਟੀਕਾ ਲਾਉਣਾ ਕਿੱਥੇ ਇਹਦੇ, ਪਹਿਲਾਂ ਐਂ ਵੇਖ ਲੈ।
ਹੂੰ। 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 ਹਾਂ।
ਸਹੁਰੇ ਦੇ ਅੱਖਾਂ ਤਾਂ ਤੇਰੀਆਂ ਖੁੱਲ੍ਹੀਆਂ ਨਹੀਂ।
ਹੂੰ।
ਉਹ ਜਿਵੇਂ ਸਾਡੇ ਪਿੰਡ ਉਹ ਘੁਮਿਆਰ ਨੇ ਬਟੂਏ, ਸੱਚੀ ਬਟੂਏ 'ਚ ਟੀਕਾ ਲਾਤਾ ਸੀ ਉਹਨੇ।
ਅੱਛਾ।
ਹਾਂ, ਸੱਚੀ ਲਾਤਾ ਬਟੂਏ 'ਚ।
ਬਟੂਆ।
ਉਹ ਕਹਿੰਦਾ ਬੜਾ ਵੀ ਡਾਕਟਰ ਆ, ਕਹਿੰਦਾ ਪਤਾ ਹੀ ਨਹੀਂ ਲੱਗਣ ਦਿੱਤਾ, ਕਹਿੰਦਾ ਡਾਕਟਰ ਸਵਾਦ ਹੀ ਆ, ਜੇ ਦੋਗੀ ਲੱਗ ਗਿਆ ਸੀ ਡਾਕਟਰ ਕਹਿੰਦੇ ਟੱਟੂ ਗਏ ਆ।
ਬਟੂਆ ਗਿੱਲ। ਹੂੰ। ਹਾਂ।
ਕੱਢ ਕਹਿੰਦਾ ਰੁਪਈਏ 20, ਉਦੋਂ 10-20 ਰੁਪਈਏ ਬਹੁਤ ਹੁੰਦੇ ਸੀ।
ਨੋਟ ਗਿੱਲੇ ਕੀਤੇ ਵੇ।
ਜਦੋਂ ਉਹਨੇ 20 ਕੱਢੇ, ਨੋਟ ਲਾਲ ਕਰੇ ਬੈਠੇ। ਉਹ ਕਹਿੰਦਾ ਸਾਲਾ ਡਾਕਟਰੀ ਦਾ ਮੇਰੇ ਬਟੂਏ 'ਚ ਲਾਤਾ ਤੂੰ।
ਹਾਂ।
ਅੱਛਾ, ਕਹਿੰਦਾ ਫਿਰ ਬਟੂਆ ਤੇਰਾ ਇੱਥੇ ਪਾਇਆ ਵਾ ਹੋਊ ਨਾ, ਕਹਿੰਦਾ ਬਟੂਆ ਨਾ ਪਾਇਆ ਕਰੋ ਐ, ਉਹ ਪੈਂਟ 'ਚ ਦੀ ਗੜੋ ਹੁੰਦਾ ਸੀ।